ਐਂਜਲ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ?
ਅੰਮ੍ਰਿਤਸਰ ਪ੍ਰੇਮ ਨਗਰ।
ਹਾਂਜੀ, ਕੀ ਗੱਲ ਹੋਈ ਹੈ?
ਮੇਰਾ ਰਿਲੇਸ਼ਨ ਸੀਗਾ 2 ਸਾਲ ਤੋਂ ਮੁੰਡੇ ਨਾਲ। ਪਹਿਲੇ ਤਾਂ ਉਹਨੇ ਮੈਨੂੰ ਵਿਆਹ ਦੇ ਲਾਰੇ ਲਾ ਲਾ ਕੇ ਮੇਰਾ 2 ਸਾਲ ਫਿਜ਼ੀਕਲ ਰਿਲੇਸ਼ਨ ਬਣਾਇਆ ਤੇ ਫਿਰ ਹੁਣ ਜਦੋਂ ਮੈਂ ਵਿਆਹ ਦੀ ਗੱਲ ਕੀਤੀ ਤੇ ਫਿਰ ਕਹਿੰਦੇ ਕਿ ਤੁਸੀਂ ਛੋਟੀ ਜਾਤ ਦੇ, ਅਸੀਂ ਤੁਹਾਡੇ ਨਾਲ ਵਿਆਹ ਨਹੀਂ ਕਰਨਾ।
ਮੁੰਡੇ ਦਾ ਨਾਮ ਕੀ ਹੈ ਜੀ?
ਰੁਦਰਾਕਸ਼ ਸ਼ਰਮਾ।
ਉਹ ਕਿੱਥੋਂ ਦਾ ਰਹਿਣ ਵਾਲਾ ਜੀ?
ਲੋਰੀ ਗੇਟ ਸ਼ਮਨ ਸ਼ਾਹ ਦਰਗਾਹ ਦੇ ਸਾਹਮਣੇ।
ਹਾਂਜੀ।
ਕਿਹਦੇ ਵੱਲੋਂ ਕਿਹਾ ਗਿਆ ਕਿ ਤੁਸੀਂ ਛੋਟੀ ਜਾਤ?
ਉਹਦੀ ਮੰਮੀ ਵੱਲੋਂ।
ਹੁਣ ਮੁੰਡੇ ਨਾਲ ਗੱਲਬਾਤ ਹੋਈ ਤੁਹਾਡੀ?
ਤੇ ਤੁਹਾਡਾ
ਨਹੀਂ, ਹੁਣ ਨਹੀਂ ਹੋਈ। 2 ਦਿਨ ਪਹਿਲੇ ਉਹਦੇ ਘਰੇ ਉਹਨਾਂ ਨੇ ਬੁਲਾਇਆ ਸੀਗਾ ਤੇ ਫਿਰ ਉਹੀ ਕਹਿੰਦੇ ਕਿ ਅਸੀਂ ਨਹੀਂ ਕਰ ਸਕਦੇ, ਤੁਸੀਂ ਛੋਟੀ ਜਾਤ ਦੇ ਆ, ਤੁਸੀਂ ਜੋ ਕਰਨਾ ਕਰ ਲਓ, ਅਸੀਂ ਨਹੀਂ ਕਿਸੇ ਤੋਂ ਡਰਦੇ। ਬਲੈਕਮੇਲ।
ਕਿੰਨਾ ਚਿਰ ਹੋ ਗਿਆ ਰਿਲੇਸ਼ਨ?
2 ਸਾਲ।
ਕਿੱਦਾਂ ਗੱਲਬਾਤ ਹੋਈ ਸੀ ਉਦੋਂ?
ਮੈਂ ਤੇ ਉਹਨਾਂ ਤੋਂ ਕੰਮ ਤੇ ਗਈ ਸੀ, ਕੰਮ ਤੇ ਮਿਲੇ ਸੀ। ਉਹਦਾ ਫਾਦਰ ਕੰਮ ਕਰਵਾਉਂਦੇ ਆ ਨਾ, ਤੇ ਉੱਥੇ ਗਈ ਸੀ। ਮੇਰੇ ਮੰਮਾ ਨੂੰ 10 ਸਾਲ ਹੋ ਗਏ ਉੱਥੇ ਕੰਮ ਕਰਦੇ, ਤੇ ਮੰਮਾ ਨਾਲ ਗਈ ਸੀ ਤੇ ਫਿਰ ਉੱਥੇ ਮਿਲੇ ਸੀ।
ਏਜ ਕਿੰਨੀ ਤੁਹਾਡੀ?
ਮੇਰੀ 17 ਸਾਲ।
ਜਦੋਂ ਰਿਲੇਸ਼ਨ ਚ ਆਏ ਸੀ ਉਦੋਂ ਏਜ ਕਿੰਨੀ?
14 ਸਾਲ ਦੀ ਸੀ, 15 ਵਿੱਚ ਲੱਗੀ ਸੀ।
ਠੀਕ।
ਹਾਂਜੀ।
ਤੁਸੀਂ ਮੁੰਡੇ ਨਾਲ ਗੱਲਬਾਤ ਕੀਤੀ ਵੀ ਮੈਂ ਇਹਨਾਂ ਵਿਆਹ ਕਿਉਂ ਨਹੀਂ ਕਰਾਉਣਾ?
ਮੈਨੂੰ ਹਾਂਜੀ, ਉਹੀ ਕਹਿੰਦੇ ਕਿ ਤੁਸੀਂ ਛੋਟੀ ਜਾਤ ਦੇ, ਅਸੀਂ ਨਹੀਂ ਤੁਹਾਡੇ ਨਾਲ ਕਰਾ ਸਕਦੇ, ਕਿ ਜੋ ਤੁਸੀਂ ਕਰਨਾ ਕਰ ਲਓ। ਮੈਨੂੰ ਬਲੈਕਮੇਲ ਵੀ ਕਰਦਾ ਰਿਹਾ ਆ।
ਕਿਸ ਤਰ੍ਹਾਂ ਬਲੈਕਮੇਲ ਕਰਦਾ?
ਉਹਦੇ ਕੋਲ ਫੋਟੋਜ਼ ਹੈਗੀਆਂ ਦੂਸਰੀਆਂ, ਪਰ ਪ੍ਰਾਈਵੇਟ ਫੋਟੋਜ਼ ਉਸ ਕਹਿੰਦਾ।
ਤੁਹਾਡੀਆਂ ਫੋਟੋਆਂ ਹੈਗੀਆਂ?
ਹਾਂਜੀ, ਮੇਰੀਆਂ ਹੈਗੀਆਂ। ਤੇ ਉਸ ਕਰਕੇ ਫਿਰ ਉਹ ਕਹਿੰਦਾ ਕਿ ਮੈਂ ਫੋਟੋ ਵਾਇਰਲ ਕਰ ਦੂੰਗਾ, ਏਦਾਂ ਕਰ ਦੂੰਗਾ, ਜੋ ਮਰਜ਼ੀ ਕਰ। ਬਲੈਕਮੇਲ ਕਰ ਕਰਕੇ ਉਹਨੇ ਮੇਰੇ ਕੋ ਕਦੀ ਕਹਿੰਦਾ ਸੀ ਸੜਕ ਤੇ ਜਾ, ਉਠਕ ਬੈਠਕਾਂ ਲਗਾ ਜਾਂ ਪੂਰੇ ਕੱਪੜੇ ਉਤਾਰ ਕੇ ਬਾਹਰ ਜਾ, ਉੱਪਰ ਜਾ ਕੇ ਕੋਠੇ ਤੋਂ ਤਿੰਨ ਮੰਜ਼ਿਲ ਤੋਂ ਆਪਣਾ ਕਦੀ ਫੋਨ ਸੁੱਟ ਦੇ, ਕਦੀ ਕੁਛ ਕਰ ਲੈ, ਏਦਾਂ ਬਹੁਤ ਕੁਛ ਕਰਵਾਇਆ।
ਰਿਲੇਸ਼ਨ ਦੇ ਨਾਲ ਟੌਰਚਰ ਵੀ ਕਰਦਾ ਰਿਹਾ ਤੁਹਾਨੂੰ?
ਹਾਂਜੀ।
ਪੂਜਾ ਕਲਿਆਣ।
ਹਾਂ, ਜਿਹੜੀ ਲੜਕੀ ਨੇ ਕੀਤਾ ਆਪਣੇ ਆਪ, ਉਹਦਾ ਕੀ ਨਾਮ ਹੈ?
ਉਹਦਾ ਨਾਮ ਐਂਜਲ ਕਲਿਆਣ।
ਉਹ ਤੁਹਾਡੀ ਕੌਣ ਲੱਗਦੀ ਹੈ?
ਮੇਰੀ ਬੇਟੀ ਹੈ।
ਹਾਂਜੀ, ਕੀ ਗੱਲ ਕੀ ਸਾਰਾ ਮੈਟਰ?
ਇਹਦਾ ਮੈਟਰ ਇਹ ਹੈ ਕਿ 2-2.5 ਸਾਲ ਤੋਂ ਕਿਸੇ ਦੇ, ਮਤਲਬ ਕਿ ਜਿੱਥੇ ਮੈਂ ਕੰਮ ਕਰਦੀ 10 ਸਾਲ ਤੋਂ, ਉਹਨਾਂ ਦੇ ਬੇਟੇ ਦੇ ਨਾਲ ਰਿਲੇਸ਼ਨ ਸੀਗਾ।
ਹਾਂਜੀ।
ਠੀਕ ਹੈ, ਉਹਨਾਂ ਨੇ ਇਹਨਾਂ ਨੂੰ ਮਤਲਬ ਕਿ ਗੱਲਾਂ ਗੁੱਲਾਂ ਚ ਲਿਆ ਕੇ ਮੁੰਡੇ ਨੇ ਇਹਦੇ ਨਾਲ 2-2.5 ਸਾਲ ਤੋਂ ਸ਼ੋਸ਼ਣ ਕਰਦੇ ਰਹੇ ਆ।
ਹਾਂਜੀ।
ਤੇ ਹੁਣ ਐਂਡ ਤੇ ਲਾਸਟ ਤੇ ਆ ਕੇ ਕਹਿੰਦੇ ਆ ਕਿ ਤੁਸੀਂ ਛੋਟੀ ਜਾਤੀ ਦੇ ਆ, ਅਸੀਂ ਤੁਹਾਡੇ ਨਾਲ ਵਿਆਹ ਨਹੀਂ ਕਰ ਸਕਦੇ।
ਇਹ ਕਿਹਦੇ ਵੱਲੋਂ ਬੋਲਿਆ ਗਿਆ?
ਇਹ ਅਰੁਣ ਸ਼ਰਮਾ ਉਹਦੇ ਪਿਤਾ ਦੇ ਵੱਲੋਂ ਤੇ ਉਹਦੀ ਮਾਤਾ ਦੇ ਵੱਲੋਂ।
ਅੱਛਾ ਜੀ।
ਤੇ ਇਹ ਜਦੋਂ ਤੁਹਾਡੀ ਲੜਕੀ ਰਿਲੇਸ਼ਨ ਚ ਆਈ ਉਦੋਂ ਕਿੰਨੀ ਏਜ ਸੀ?
ਨੇਹਾ ਸ਼ਰਮਾ। ਉਦੋਂ 15 ਸਾਲ ਦੀ।
ਹੁਣ ਕਿੰਨੀ?
ਹੁਣ 17 ਸਾਲ ਦੀ।
ਤੇ ਤੁਸੀਂ ਗੱਲਬਾਤ ਕੀਤੀ ਮੁੰਡੇ ਵਾਲਿਆਂ ਨਾਲ ਹੁਣ ਬਾਅਦ?
ਹਾਂਜੀ, ਕੀਤੀ ਸੀ ਉਹਨਾਂ ਨਾਲ, ਮਤਲਬ ਕਿ ਤਿੰਨ ਵਾਰ ਉਹਨਾਂ ਨਾਲ ਗੱਲ ਕੀਤੀ, ਤਿੰਨੋਂ ਵਾਰ ਕਦੀ ਕਹਿ ਦਿੰਦੇ ਕਰ ਦਾਂਗੇ, ਰੁਕ ਜਾਓ, ਕਰ ਦਾਂਗੇ, ਰੁਕ ਜਾਓ। ਬਾਅਦ ਵਿੱਚ ਪਤਾ ਨਹੀਂ ਇਹਨਾਂ ਦੀ ਕੀ ਗੱਲ ਹੁੰਦੀ ਆ, ਆਪਸ ਵਿੱਚ ਹੀ ਲੜ ਪੈਂਦੇ, ਤਾਂ ਕਰਕੇ ਇਹਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ।
ਤੁਹਾਨੂੰ ਪਤਾ ਸੀ ਕਿ ਗੱਲਬਾਤ ਹੋਈ ਲੜਕੀ ਦੇ ਰਿਲੇਸ਼ਨ ਦੀ ਗੱਲਬਾਤ ਹੋਈ ਲੜਕੇ ਦੇ ਨਾਲ?
ਮੈਨੂੰ ਬਾਅਦ ਚ ਪਤਾ ਲੱਗਿਆ ਜੀ।
ਅੱਛਾ।
ਹਾਂਜੀ, ਪਹਿਲਾਂ ਨਹੀਂ ਸੀ ਪਤਾ, ਬਾਅਦ ਚ ਪਤਾ ਲੱਗਾ।
ਕੁੜੀ ਨੇ ਕਿਦੋਂ ਕੋਸ਼ਿਸ਼ ਕੀਤੀ ਖੁਦਕੁਸ਼ੀ?
ਇਹਦਾ ਦੂਸਰਾ ਦੂਸਰਾ ਚਾਂਸ ਜੇ ਇਹਦਾ।
ਅੱਛਾ, ਪਹਿਲੇ ਪਹਿਲੇ ਵੀ?
ਹਾਂਜੀ।
ਹੁਣ ਮੰਗ ਕੀ ਕਰਦੇ?
ਹਾਂਜੀ।
ਮੰਗ।
ਮੰਗ ਕੀ ਕਰਦੇ?
ਮੰਗ ਇਹ ਕਰਦੇ ਕਿ ਮੇਰੀ ਕੁੜੀ ਨੂੰ ਇਨਸਾਫ ਦਿੱਤਾ ਜਾਏ।
ਉਹ ਕੀ ਮੈਟਰ ਹੈ, ਕੀ ਕਰਨਾ?
ਮੈਟਰ ਇਹ ਹੈ ਵੀ ਇੱਕ ਨਾ ਸਾਨੂੰ ਇਤਲਾਹ ਮਿਲੀ ਸੀ ਕੰਟਰੋਲ ਰੂਮ ਥਰੂ ਵੀ ਇੱਕ ਲੜਕੀ ਆ ਏਜਲ ਕਲਿਆਣ, ਪੁੱਤਰੀ ਰੋਹਿਤ ਕਲਿਆਣ, ਪ੍ਰੇਮ ਨਗਰ ਦੀ ਰਹਿਣ ਵਾਲੀ ਹੈ, ਵੀ ਇਹਨੇ ਕੋਈ ਜ਼ਹਿਰੀਲੀ ਚੀਜ਼ ਖਾਧੀ ਹੈ ਤੇ ਗੁਰੂ ਨਾਨਕ ਦੇਵ ਐਮਰਜੈਂਸੀ ਵਾਰਡ ਚ ਦਾਖਲ ਆ ਤੇ ਇਹਦੇ ਜੋ ਕਾਰਵਾਈ ਬਣਦੀ ਉਹ ਕਰੋ। ਇਸ ਕਰਕੇ ਅਸੀਂ ਇਹਦੇ ਬਾਰੇ ਅਜੇ ਕੋਈ ਜਾਣਕਾਰੀ ਨਹੀਂ ਆ, ਹੁਣ ਉਹਦੀ ਸਟੇਟਮੈਂਟ ਲਿਖਾਂਗੇ, ਜੋ ਉਹਦੇ ਮੁਤਾਬਕ ਬਣਦੀ ਕਾਰਵਾਈ ਅੱਗੇ ਕੀਤੀ ਜਾਵੇ।
ਸੁਣਨ ਕਿਸੇ ਦਾ ਨਾਮ ਵਗੈਰਾ ਦੱਸਿਆ ਕੋਈ ਕਿਸੇ ਨੇ?
ਅਜੇ ਨਹੀਂ ਕੁਝ ਵੀ, ਅਜੇ ਤੇ ਆਏ ਹੀ ਆ, ਜੋ ਵੀ ਉਹ ਹੋਊਗਾ ਉਹਦੇ ਬਿਆਨ ਮੁਤਾਬਕ ਅੱਗੇ ਜੋ ਵੀ ਕਾਰਵਾਈ ਹੈ ਉਹ ਕਰ ਦਾਂਗੇ।